ਵਿਦੇਸ਼ਾਂ ਵਿੱਚ ਫਸੇ ਕੈਨੇਡੀਅਨ ਨਾਗਰਿਕਾਂ ਲਈ ਵੱਡੀ ਰਾਹਤ। ਕੈਨੇਡਾ ਸਰਕਾਰ ਵੱਲੋਂ ਚੌਵੀ ਘੰਟੇ ਐਮਰਜੈਂਸੀ ਕੌਂਸਲਰ ਮਦਦ ਉਪਲਬਧ। ਕੈਨੇਡਾ ਤੋਂ ਬਾਹਰ ਦੁਨੀਆ ਦੇ ਕਿਸੇ ਵੀ ਦੇਸ਼ ਵਿੱਚ ਮੌਜੂਦ ਜਾਂ ਫਸੇ ਕੈਨੇਡੀਅਨ ਨਾਗਰਿਕ ਗੰਭੀਰ ਐਮਰਜੈਂਸੀ ਸਥਿਤੀਆਂ ਵਿੱਚ ਕੈਨੇਡਾ ਸਰਕਾਰ ਵੱਲੋਂ ਦਿੱਤੀ ਜਾਣ ਵਾਲੀ ਕੌਂਸਲਰ ਮਦਦ ਹਾਸਲ ਕਰ ਸਕਦੇ ਨੇ, ਜੋ ਇਮੀਗ੍ਰੇਸ਼ਨ ਜਾਂ ਵੀਜ਼ਾ ਮਾਮਲਿਆਂ ਨਾਲ ਸੰਬੰਧਿਤ ਨਹੀਂ ਹੈ। ਸਰਕਾਰੀ ਜਾਣਕਾਰੀ ਅਨੁਸਾਰ ਗ੍ਰਿਫਤਾਰੀ, ਹਮਲਾ, ਅਗਵਾ, ਗੰਭੀਰ ਚੋਟ ਜਾਂ ਬਿਮਾਰੀ, ਮੌਤ, ਜ਼ਬਰਦਸਤੀ ਵਿਆਹ ਜਾਂ ਪਾਸਪੋਰਟ ਤੇ ਨਿੱਜੀ ਸਮਾਨ ਦੀ ਗੁੰਮਸ਼ੁਦਗੀ ਵਰਗੀਆਂ ਸਥਿਤੀਆਂ ਵਿੱਚ ਕੈਨੇਡੀਅਨ ਨਾਗਰਿਕਾਂ ਨੂੰ ਤੁਰੰਤ ਕੌਂਸਲਰ ਸਹਾਇਤਾ ਪ੍ਰਦਾਨ ਕੀਤੀ ਜਾਂਦੀ ਹੈ। ਐਮਰਜੈਂਸੀ ਦੇ ਮੌਕੇ ਤੇ ਕੈਨੇਡੀਅਨ ਨਾਗਰਿਕ ਚੌਵੀ ਘੰਟੇ Emergency Watch and Response Centre ਨਾਲ S O S at the rate international dot G C dot C A ਤੇ ਈਮੇਲ ਜਾਂ ਪਲੱਸ ਇੱਕ ਛੇ ਇੱਕ ਤਿੰਨ ਨੌਂ ਨੌਂ ਛੇ ਅੱਠ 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 ਪੰਜ ਤੇ ਫੋਨ ਰਾਹੀਂ ਤੁਰੰਤ ਸੰਪਰਕ ਕਰ ਸਕਦੇ ਨੇ। ਭਾਰਤ ਵਿੱਚ ਮੌਜੂਦ ਕੈਨੇਡੀਅਨ ਨਾਗਰਿਕ ਐਮਰਜੈਂਸੀ ਦੌਰਾਨ ਨਵੀਂ ਦਿੱਲੀ ਸਥਿਤ ਕੈਨੇਡਾ ਹਾਈ ਕਮਿਸ਼ਨ ਨੂੰ india dot consular at the rate international dot G C dot C A ਤੇ ਈਮੇਲ ਕਰਕੇ ਵੀ ਮਦਦ ਲੈ ਸਕਦੇ ਨੇ। ਇਸ ਤੋਂ ਇਲਾਵਾ ਜੇ ਤੁਰੰਤ ਸੰਪਰਕ ਸੰਭਵ ਨਾ ਹੋਵੇ ਤਾਂ ਕੈਨੇਡੀਅਨ ਨਾਗਰਿਕ ਆਨਲਾਈਨ ਐਮਰਜੈਂਸੀ ਕੰਟੈਕਟ ਫਾਰਮ ਭਰ ਕੇ ਵੀ ਸਹਾਇਤਾ ਦੀ ਬੇਨਤੀ ਕਰ ਸਕਦੇ ਨੇ। ਕੈਨੇਡਾ ਸਰਕਾਰ ਨੇ ਅਪੀਲ ਕੀਤੀ ਹੈ ਕਿ ਵਿਦੇਸ਼ ਯਾਤਰਾ ਦੌਰਾਨ ਕਿਸੇ ਵੀ ਗੰਭੀਰ ਐਮਰਜੈਂਸੀ ਦੀ ਸਥਿਤੀ ਵਿੱਚ ਬਿਨਾਂ ਦੇਰੀ ਸਰਕਾਰੀ ਮਦਦ ਨਾਲ ਸੰਪਰਕ ਕੀਤਾ ਜਾਵੇ। ਇਸੇ ਤਰ੍ਹਾਂ ਦੀਆਂ ਵੀਡੀਓਜ਼ ਲਈ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ ਜੀ। ਧੰਨਵਾਦ।